ਤੋ ਵੀਰ ਘੋੜੇ ਜਾਈਦੇ ਕਾਨੇ ਮਾਹਤੀ ਉਹ ਮੁੰਡੇ ਦਾ ਵਿਆਹ ਹੋ ਉਹਦੇ ਵਾਸਤੇ ਲੈ ਜਣਾ 5-6 ਘੋੜੇ ਜਾਈਦੇ ਓ ਇੰਨੇ ਘੋੜੇ ਤੂੰ ਹੀ ਮੁੰਡਾ ਵਿਆਹ ਜਾਣਾ ਕਿ ਟਾਕਾ ਮਾਰਨ ਜਾਣਾ ਸਾਰੇ ਘੋੜੇ ਕਰ ਲੈ ਬਰਾਤ ਸਾਰੀ ਘੋੜਿਆਂ ਦੇ ਖੜਨੀ ਆ ਕੋਈ ਗੱਡੀ-ਗੁੱਡੀ ਨਹੀਂ ਕੀਤੀ ਓ ਬੱਸ ਰੱਜ ਗਿਆ ਲੋਕਾਂ ਦੇ ਊਠ ਤਿੰਨ-ਤਿੰਨ ਮਹੀਨੇ ਪਾਣੀ ਨਹੀਂ ਪੀਂਦੇ ਇਹ ਆਪਣੇ ਅੰਦਰ ਜਮਾ ਕਰ ਛੱਡਦੇ ਆ ਆ ਵੇਖ ਲਾ ਪਾਪਾ ਇਹਦੇ ਆਪਣੇ ਚ ਬੱਚੇ ਜੀ ਪਾਣੀ ਜਮਾ ਨਹੀਂ ਰਹਿਣ ਦਿੰਦਾ ਉਹ ਤੈਨੋਂ ਚ ਬੱਚੇ ਚ ਪਾਣੀ ਡਾਉਂਦਿਆਂ ਹੀ ਪਾਰ ਆਉਂਦਾ ਆ ਅਹੀਂ ਆਪਣੇ ਵੇਲੇ ਨਲਕਾ ਗੇੜ-ਗੇੜ ਕੇ ਟੈਂਕਾ ਜਿੱਡੇ ਉਠਰ ਜਾਂਦੇ ਰਹਿਆ ਆ ਆਹੋ ਉਠੀ ਰ ਜਾ ਛੱਡੇ ਆ ਪਾਪਾ ਤੇ ਜਾਵਦਾ ਸਾਰੀ ਉਮਰ ਭੁੱਖਾ ਰੱਖ ਛੱਡਿਆ ਆ ਉਹ ਵੇਖ ਲਾ ਹੁਣ ਮੰਜੇ ਤੇ ਪਿਆਣੀ ਦੀਦਾ ਆਹੋ ਭੁੱਖਾ ਰੱਖ ਛੱਡਿਆ ਕਿਤੇ ਉਹ ਦਾਦਾ ਤੇਰਾ ਛੰਨਾ ਛੰਨਾ ਕਿਉਂਦਾ ਮੂੰਹ ਲਾ ਕੇ ਇੱਕੋ ਚੀਕ ਚ ਪੀ ਜਾਂਦਾ ਰਿਆ ਉਹ ਪੀ ਤੇ ਮੈਂ ਵੀ ਜਾਊਂਗਾ ਲਿਆਣ ਕੇ ਦੇ ਦੋ ਸਾਰੀ ਦਿਹਾੜੀ ਕੰਮ ਕਰਾਉਂਦੇ ਰਹਿੰਦੇ ਟੱਡ ਗੱਲਾਂ ਨਾ ਪਰ ਛੱਡ ਦੇ ਜੇ ਉਹ ਪੁੱਤ ਐਦਾਂ ਨਹੀਂ ਬੋਲੀ ਦਾਂਦਾ ਕਈ ਵਾਰ ਘਰ ਭਰ ਲੇ ਟੱਡ ਖਾਲੀ ਰੱਖਣੇ ਪੈਂਦੇ ਆ ਬੜਾ ਕੁਝ ਵੇਖਣਾ ਪੈਂਦਾ ਆ ਤੂੰ ਵੀ ਜਾ ਕੇ ਵੇਖ ਕੋੜੀਆਂ ਅੱਗੇ ਫੱਕੇ ਗਈ ਉਹ ਫੱਕ ਤੇ ਹੈਗੀ ਆ ਪਰ ਡੱਬੇ 'ਚ ਖੰਡ ਨਹੀਂ ਗਈ ਬੀਬੀ ਆਂਦੀ ਆ ਵੀ ਜੇ ਦੁਪਹਿਰ ਵਾਲੀ ਚਾਹ ਪੀਣੀ ਆ ਨਾ ਤੇ ਖੰਡ ਲਾ ਓ ਉਹ ਬਗਿਆ ਤੂੰ ਇੰਨੀ ਚਾਹ ਨਾ ਤਿਆਰ ਕਰ ਐਵੇਂ ਰੰਗ ਕਾਲਾ ਹੋ ਜੇ ਉਹ ਪਾਪਾ ਤੂੰ ਹੈ ਹੋ ਜੀਆਂ ਗੱਲਾਂ ਕਰ ਕਰ ਮੇਰਾ ਦਿਲ ਨਾ ਕਾਲਾ ਪਾ ਮੈਂ ਕੰਮ ਵਿੱਚੇ ਛੱਡ ਜਣਾ ਲੈ ਰਾਣਾ ਵੀ ਟਾਈਮ ਨਾਲ ਹੀ ਆ ਗਿਆ ਮੈਨੂੰ ਤੇ ਜਵਦਾ ਵੀ ਕੰਮ ਵਿੱਚ ਹੀ ਛੱਡ ਆਇਆ ਉਹ ਬੰਨੋ ਇਹਨੂੰ ਰਾਣਾ ਬੜੀ ਖੇਤੀ ਆ ਗਿਆ ਕੋ ਕੋ ਨਾ ਪੁੱਛ ਚੱਲ ਨਹੀਂ ਪੁੱਛਦਾ ਵਧਾਈ ਮਿਲੀ ਆ ਉਹ ਵਧਾਈ ਤੇ ਨਹੀਂ ਉਹ ਮਿਲੀ ਪਰ ਲਾਂਤਾਂ ਬੜੀਆਂ ਮਿਲੀਆਂ ਉਹ ਨਾ ਇੰਨੀਆਂ ਬੋਲੀਆਂ ਪਾਈਆਂ ਪਰ ਇਹ ਮਾਂ ਦੀ ਧੀ ਇੱਕ ਬੋਲੀ ਤਿੰਨ ਨੱਚੀ ਹਾਂ ਰਣੋ ਨਹੀਂ ਨੱਚੀ ਜੇ ਨਹੀਂ ਨੱਚਣਾ ਬੋਲੀਆਂ ਦੇ ਤੇ ਗਾਂ ਵਿਸਾਖੀ ਦਾ ਮੇਲਾ ਆਂਡਿਆ ਇਹ ਵੱਲੇ ਮੰਡੀ ਖੜਗਣ ਮੈਂ ਤੇਰੀ ਬੋਲੀ ਲਵਾ ਦੇਣੀ ਹਾਂ ਹਾਲ ਸੁਣ ਮੁੰਡੇ ਦੇ ਪਿਓ ਨੇ ਹਾਲੇ ਪਾਣੀ ਸੁੱਤਿਆ ਇਹ ਨਹੀਂ ਚੰਦ ਦੀ ਨੇ ਮੁੰਡੇ ਥੱਲੇ ਸੁੱਟਦਾ ਅਛਰ ਬਾਲੇ ਦੀ ਲੱਟ ਦੇ ਮਾਂ ਹੀ ਦੀ ਬਾਗ ਤੋਂ ਕੱਢੀ ਗਏ ਹੈ ਜੇ ਮੁੰਡੇ ਦੀ ਮਾਂ ਮੁੰਡੇ ਦੇ ਛੱਤ ਫੁਰਕੀਆਂ ਦੇਣ ਲੱਗੀ ਇਹਨੇ ਥਾਲੀ ਦੀ ਕੋ ਬੁਰਕੀ ਕੀਤੀ ਉਹ ਦਾਲ ਦੋਲ ਨਹੀਂ ਦਿੱਤੀ ਖਾਨ ਨੂੰ ਉਹਨਾਂ ਨੇ ਦਿੱਤੀ ਅਗੋਂ ਮੈਂ ਨਹੀਂ ਇਹਨੂੰ ਦਿੱਤੀ ਆਹੋ ਤੂੰ ਉਹਨਾਂ ਦੇ ਘਰ ਜਾ ਕੇ ਬਣਾਵਾਂਗੇ ਚੱਲ ਇੱਕ ਟਾਈਮ ਦਾ ਡਾਂਗੀ ਸਹੀਂ ਚੱਲ ਸਾਡੇ ਇਹਨਾਂ ਗੱਲਾਂ ਨੂੰ ਉਹਨਾਂ ਕੋਲ ਦਿੱਤਾ ਆਹੋ ਦਿੱਤਾ ਕੀ ਦਿੱਤਾ ਉਹ ਸ਼ੁਕਰ ਕਰ ਉਹਨਾਂ ਉਹ ਨਹੀਂ ਮਾਂ ਦਿੱਤਾ ਉਹ ਕਹਿੰਦੇ ਇਹ ਤਾਂ ਨੱਚੀ ਨਹੀਂ ਜੇ ਕਹਦੇ ਤੂੰ ਕਾਬੂ ਆ ਗਿਆ ਤੈਨੂੰ ਬੰਦ ਨਚਾਉਣਾ ਉਹ ਮੈਂ ਤੇ ਮਾਂ ਭੱਜਿਆ ਉੱਠ ਗਿਆ ਚੱਲ ਠੀਕ ਆ ਬੰਨ ਇਹਨੂੰ ਕਿੱਲੇ ਤੇ ਆਓ ਕਿਹੜਾ ਆ ਗਿਆ ਆ हां हा। भाई हा हा। ओ बापू मैं सुनया तू ही घोड़े ਵਾਂ ਮਸਾਦੀ ਅੱਧੀ ਗੱਲ ਦੇ ਜੋ ਹਾਂ ਹਾਂ ਕੱਲੀ ਤੇ ਆ ਬਿਲਕੁਲ ਸਹੀ ਸੁਣਿਆ ਤੂੰ ਸਾਡੇ ਊਠ ਘੋੜੇ ਬੜੀ ਦੂਰ ਤੱਕ ਜਾਂਦੇ ਆ ਉਹ ਬਸ ਕਰ ਬਾਪੂ ਮੁੜਿਆ ਐਡੀ ਦੂਰ ਵੀ ਨਹੀਂ ਲੱਗਨੇ ਆ ਨਾਲ ਹੀ ਤੇ ਪਿੰਡਿਆ ਮੇਰਾ ਓਹੋ ਜਿੱਥੇ ਮਰਜੀ ਲੈ ਜਾ ਮੈਂ ਤੇ ਤੈਨੂੰ ਵਹਿ ਦੱਸਣ ਦਿਆਂ ਆ ਓ ਵੇਖ ਓ ਜਿਹੜਾ ਸਾਡਾ ਕਾਲਾ ਘੋੜਾ ਕਨੀ ਅੜੀਆਂ ਫਿਲਮਾਂ ਚ ਆਇਆ ਇੰਨੀ ਸੋਹਣੀ ਐਕਟਿੰਗ ਕਰਦਾ ਨਾ ਅਛਾ ਤੂੰ ਹੀ ਵੀ ਫਿਲਮ ਬਣਾਉਣੀ ਉਹ ਬਾਪੂ ਵਿਆਹ ਤੇ ਫਿਲਮੀ ਬਾਨੀ ਆ ਚਾਲੇ ਜੋ ਮਰਜੀ ਬਣਾ ਲੋ ਮੈਂ ਤਾਂ ਵੈਸੇ ਹੀ ਦੱਸਣ ਡਿਆ ਹਾਂ ਦੱਸ ਕੀ ਚਾਹੀਦਾ ਤੈਨੂੰ ਆ ਦੱਸੋ ਕੀ ਹਿਸਾਬ ਦਾ ਘੁੜਿਆ ਹਿਸਾਬ ਤਾਂ ਦੱਸ ਨੋ ਮੰਡਾ ਰੱਖਿਆ ਉਹ ਬਗਿਆ ਆ ਦੇਖੀ ਭਾਈ ਨੂੰ ਕੀ ਚਾਹੀਦਾ ਜਾ ਪਾ ਹਾਂ ਵਾ ਉਹ ਵੀਰ ਕੋੜੇ ਜਾਈਦੇ ਕਾਲੇ ਮਾਤੀ ਉਹ ਮੁੰਡੇ ਦਾ ਵਿਆਹ ਦਾ ਉਹਦੇ ਵਾਸਤੇ ਲੈ ਜਣਾ 5-6 ਘੋੜੇ ਜਾਈਦੇ। ਓ ਇੰਨੇ ਘੋੜੇ? ਤੂੰ ਹੀ ਮੁੰਡਾ ਵਿਆਹ ਜਾਣਾ ਕਿ ਟਾਕਾ ਮਾਰਨ ਜਾਣਾ? ਸਾਰੇ ਘੋੜੇ ਕਰ ਲੈ ਬਰਾਦ ਸਾਰੀ ਘੋੜਿਆਂ ਦੇ ਖੜਨੀ ਆ। ਕੋਈ ਗੱਡੀ-ਗੁੱਡੀ ਨਹੀਂ ਕੀਤੀ। ਉਹ ਵੀਰ ਸਾਡੇ ਮੁੰਡੇ ਦਾ ਨਿੱਕੇ ਹੁੰਦੇ ਦਾ ਸੁਪਨਾ ਸੀ। ਕਹਿੰਦਾ ਜਦੋਂ ਮੈਂ ਵਿਆਹ ਕਰਾਵਾਂ ਨਾ ਤੇ ਮੇਰੇ ਵਿਆਹ ਤੇ ਮੇਰੀ ਜੰਜੜੀਆਂ ਨਾ ਉਠਾ ਦੇ ਘੋੜਿਆਂ ਦੀ ਜਣੀ ਚਾਹੀਦੀ ਆ। ਇਹ ਮੁੰਡਾ ਤਾਂ ਢਾ ਸ਼ੋਲੇ ਫਿਲਮ ਦੇ ਗੱਬਰ ਦਾ ਵਾਵਾ ਹੀ ਵੱਡਾ ਫੈਨ ਲੱਗਦਾ। ਓਏ ਓ ਕਿਹ ਗੱਬਰ ਗੱਬਦਾ ਫੈਨ ਨਹੀਂ ਆ। ਉਹ ਆ ਵੀ ਬੜਾ ਗੱਬਰਿਆ। ਨਾਲੇ ਗੱਲ ਸੁਣ ਲੈ। ਜਿਹੜੀ ਘੋੜੀ ਦਾ ਮੁੰਡੇ ਨੇ ਬਹਿਣਾ ਵਾ ਨਾ ਉਹ ਘੋੜੀ ਥੋੜੀ ਵਧੀਆ ਹੋਣੀ ਚਾਹੀਦੀ ਆ ਓਏ ਆ ਜਿਹੜੀ ਸ਼ਿੰਗਾਰੀ ਹੈ ਵੀ ਵਧੀਆ ਘੋੜੀ ਆ ਤੈਨੂੰ ਖੱਤਰ ਲੱਗਣ ਢੀ ਆ ਬੈਠ ਇੰਝੀ ਵਧੀਆ ਟੌਪ ਦੀ ਘੋੜੀ ਆ ਇਹ ਤਾਂ ਖੱਤਰ ਨਹੀਂ ਲੱਗਣ ਢੀ ਪਰ ਤੂੰ ਮੈਨੂੰ ਬੜਾ ਖੱਦਰਾ ਲੱਗਣ ਢਿਆ ਗੱਲਾਂ ਇੰਨੀਆਂ ਕਰਦਾ ਵਾ ਓ ਜਾ ਜਾ ਗੂਠ ਨੂੰ ਕਰੋਲੀ ਕਰਾ ਗਿਆ ਕਿਦਾਂ ਉਹਦਾ ਝਗੜਾ ਮੂੰਹ ਲਿਫੜਿਆ ਵਾ ਓਏ ਭਾ ਮਾਰਚ ਦੇ ਮਹੀਨੇ ਇਦਾਂ ਕਰਦੇ ਆ ਇਹ ਪੂਰੀ ਮਸਤੀ 'ਚ ਹੁੰਦੇ ਆ ਕੇ ਅੱਛਾ ਓ ਇਹਨਾਂ ਦਾ ਪਾਣੀ ਪੂਣੀ ਦਾ ਕਿਦਾਂ ਵਾ ਮੈਨੂੰ ਤਾਂ ਸੁਣਿਆ ਤੇ ਤਿੰਨ ਤਿੰਨ ਮਹੀਨੇ ਪਾਣੀ ਨਹੀਂ ਪੀਂਦੇ ਓਏ ਇਹ ਤਾਂ ਭਾਵੇਂ ਸਭ ਗੱਲਾਂ ਹੀ ਭਣੀਆਂ ਆ। ਸਾਨੂੰ ਇਹਨਾਂ ਨੂੰ ਦਿਨ ਚ ਤਿੰਨ-ਤਿੰਨ ਰੇ ਪਾਣੀ ਡੋਣਾ ਪੈਂਦਾ ਆ ਤੇ ਚੌਥੀ ਵਾਰ ਇਹ ਖੁੱਲ-ਖੁੱਲ ਕੇ ਆਬਦਾਲਾ ਲੈਂਦੇ। ਅੱਛਾ। ਵੀਰ ਫਿਰ ਉਹੀ ਉਠਿਆ। ਜਿਹਨੂੰ ਕਹਿੰਦੇ ਹੁੰਦੇ ਵੀ ਉਠੀਦਾ ਹੋ ਗਿਆ ਤੈਨੂੰ ਇਹ ਤਾਂ ਗਗਲ ਨਹੀਂ ਆਈ। ਤੈਨੂੰ ਵਗਲ ਆਈ ਆ ਕਿ ਨਹੀਂ? ਓ ਨਹੀਂ ਵੀਰ। ਮੈਂ ਇਹਦੇ ਜਿੱਡਾ ਨਹੀਂ ਨਾ। ਬਸ ਠੀਕ ਆ। ਨਾ ਤੂੰ ਇਹਦੇ ਜਿੱਦਾ ਹੋਵੇਂ ਤੇ ਨਾ ਤੂੰ ਵਗਲਾਵੇਂ। ਓਏ ਅਗਲਿਆਂ ਦੇ ਡੇਡੇ ਵੱਡੇ ਕਾਰੋਬਾਰ ਕਰੀ ਜਾਂਦੇ ਆ। ਬੜੇ ਵੀ ਕਾਰੋਬਾਰ। ਉਹ ਮੈਨੂੰ ਤਾਂ ਊਠ ਹੀ ਵੱਡੇ ਲੱਗਣੇ ਕਾਰੋਬਾਰ ਤੇ ਛੋਟੇ ਲੱਗਣ ਦੇ। ਉਹ ਤੂੰ ਸਾਡੇ ਨਾਲ ਕਾਰੋਬਾਰ ਦੱਸੀ ਜਾ ਕਾਰੋਬਾਰ ਦੀ ਗੱਲ ਕਰ। ਵਿਆਹ ਕਦੋਂ ਆ? ਉਹ ਵਿਆਹ ਹੋ ਗਿਆ ਜੇ 2-3 ਮਹੀਨੇ। ਉਹ ਘੋੜੀ ਚਾਹੀਦੀ ਆ ਕਿ ਊਠ ਵੀ? ਊਠ ਵੀ ਚਾਹੀਦੇ ਆ। ਕਿਹੜੇ ਨੱਚਣ ਵਾਲੇ ਦੁੱਗੇ? ਉਹ ਊਠ ਨੱਚ ਵੀ ਲੈਂਦੇ ਆ। ਉਹ ਪਾਉ ਊਠ ਵੀ ਨੱਚ ਲੈਂਦੇ ਆ, ਘੋੜੀਆਂ ਵੀ ਨੱਚ ਲੈਂਦੀਆਂ ਆ। ਤੇ ਜੇ ਤੂੰ ਨੱਚਣਾ ਆ ਨਾ, ਤੇਨਾਂ ਤੋਂ ਥੋੜਾ ਪਰਾ ਹੋਗੇ ਨੱਚੀ। ਪਰਾ ਹੋਗੇ ਨੱਚੀ। ਉਹ ਖੁਸ਼ੀ ਦਾ ਮੌਕਾ ਨੱਚਣਾ ਹੀ ਆ। ਮੇਰਾ ਤਾਂ ਜੀ ਕਰਨ ਇੱਥੇ 2-4 ਲੁੱਡੀਆਂ ਪਲਾਂ। ਬੱਸ ਕਰ ਇੰਨੀ ਆਣਾ ਲੁੱਡੀਆਂ ਪਾ ਲੱਗੇ ਗਵਾਂਡੀਆਂ ਦਾ ਬੁੱਢਾ ਮਰਿਆ ਕਿਤੇ ਹੁਣ ਆਵੇ ਬੈਠੇ ਆਣ ਕੇ ਤੇਰੀਆਂ ਲੁੱਡੀਆਂ ਪਾਉਣ ਡਿਆ ਹੁਣ ਉਹ ਤੈਨੂੰ ਬੜਾ ਚਾਹ ਵਿਆਹ ਦਾ ਵਿਆਹ ਦਾ ਮੁੰਡਾ ਲੱਗਦਾ ਕੀ ਤੇਰਾ ਓਏ ਓਹ ਛੋਟਾ ਭਰਾਵਾ ਮੇਰਾ ਅੱਛਾ ਇਹਦਾ ਮਤਲਬ ਤੇਰਾ ਵਿਆਹ ਹੋ ਗਿਆ ਫਿਰ ਤੁਸੀਂ ਖੜੇ ਹੋ ਆਪਣੇ ਵਿਆਹ ਊਠ ਕੋੜੇ ਓਏ ਊਠ ਕੋੜੇ ਕੇ ਖੜੇ ਸੀ ਉਦੋਂ ਤਾਂ ਬੰਦੇ ਨਹੀਂ ਪੂਰੇ ਖੜੇ ਲੋਕਡਾਊਨ ਚ ਤੇ ਵਿਆਹ ਹੋਇਆ ਵਾ ਉਹ ਫੁੱਫੜਾੜਾ ਤਾਂ ਇਹਦਾ ਘਰਸਾ ਫੰਡਿਆ ਸਾਡੇ ਨਾਲ ਕਹਿੰਦਾ ਮਨੂੰ ਜੰਝੇ ਨਹੀਂ ਖੜਿਆ ਮੈਂ ਕਿਹਾ ਆਖਦੀ ਫਿਰ ਕੋਈ ਪੁਰਾਣਾ ਨਾਰਾਜ਼ ਕਰਨਾ ਸਾਰਿਆਂ ਲੈ ਕੇ ਜਾਣਾ ਨਾਲ ਸਾਰਿਆਂ ਦੀਆਂ ਚਾਰੀਜਾਂ ਬੁਰੀਆਂ ਕਰਨੀਆਂ ਤੂੰ ਵੀ ਆ ਜੀ ਗੋਭੀ ਵਾਲੇ ਪਕੌੜੇ ਬਣਾਉਣੀ ਆ ਪਪਾ ਜਿੰਨੇ ਅਸੀਂ ਵਿਆਹ ਵੇਖ ਲਿਆ ਨਾ ਗੋਭੀ ਵਾਲੇ ਪਕੌੜੇ ਖਾ ਖਾ ਤੇ ਸਾਡੇ ਉਠਾਂ ਦੇ ਮੂੰਹ ਮੜ ਗਏ ਆ ਉਹ ਨਾਲੇ ਤੁਹਾਨੂੰ ਪਕੌੜੇ ਨਾ ਖਵਾ ਜਿਹੜੇ ਕੰਮ ਆ ਉਹਦੀ ਸਾਈ ਦੇ ਉਹ ਸਾਈ ਵੀ ਦੇ ਦਨੇ ਆ ਉਹ ਪਹਿਲਾਂ ਮੁੰਡੇ ਨੂੰ ਘੋੜੀ ਦਾ ਪਸੰਦ ਕਰਾ ਲਈ ਜਿੰਨੇ ਉੱਤੇ ਪਹਿਣਾ ਬਾਅਦ ਚ ਮੇਰੇ ਨਾਲ ਲੜੂਗਾ ਤੇ ਮਾੜੀ ਘੋੜੀ ਬੁੱਕ ਕਰ ਲਈ ਹੈ ਹੈ ਮੁੰਡਾ ਕਿੱਥੇ ਆ ਉਹ ਮੁੰਡਾ ਬਾਹਰ ਖਲੋਤਾਂ ਨੂੰ ਫੋਨ ਆ ਗਿਆ ਕਿਸ ਦਾ ਚੱਲ ਮਾਰ ਮਾਰ ਫਿਰ ਓ ਲਾੜਾ ਆਈ ਓਏ ਓਏ ਇਹਦਾ ਛੜਬਾਲਾ ਤਰਿਆ ਹੁੰਦੇ ਆ ਵਾਵੇ ਆਲਾ ਮੁੰਡਾ ਕਿੱਥੇ ਆ ਓਏ ਹੋਈ ਯਾਰ ਆ ਮੁੰਡਾ ਵਾ ਓਏ ਆਹ ਵੀ ਆਲਾ ਮੁੰਡਾ ਓ ਇਹਨੂੰ ਘੋੜੀ ਜੜੋਂ ਲੈ ਨਾ ਪਹਿਲੇ ਰਾਮ ਬਾਗ ਜਾ ਉੱਥੋਂ ਮੇਰਾ ਵੀਰ ਲੱਕੜ ਦੀ ਘੋੜੀ ਲਿਆ ਫੇਰ ਇਹਨੇ ਘੋੜੀ ਕਿੱੜ ਨਾ ਈਓ ਓਏ ਦੇਖਣ ਨੂੰ ਨਿਕਾ ਲੱਗਦਾ ਵਾ ਇਹਨੇ ਸ਼ੌਕ ਬੜੇ ਵੱਡੇ ਪਾਲੀ ਓ ਓਏ ਆਹੋ ਸ਼ੌਕ ਹੀ ਪਾਲ ਛੱਡੇ ਆ ਆਪ ਤੇ ਭਲਿਆ ਨਹੀਂ ਸੁਕੀਆਂ ਨਾ ਤੂੰ ਉਹ ਮੈਂ ਤੇ ਇਹ ਕਹਿਣ ਦਿਆ ਹਾਂ ਕਿ ਕੁੜੀ ਨੂੰ ਇੰਨਾ ਸ਼ਿੰਗਾਰਾਂਗੇ ਵੀ ਲਾੜੇ ਨਾਲੋਂ ਜ਼ਿਆਦਾ ਤੌਰ ਕੁੜੀ ਦਾ ਆਊਗਾ ਲੋਕੀ ਮੁੰਡੇ ਨੂੰ ਘੱਟ ਤੇ ਕੁੜੀ ਨੂੰ ਜ਼ਿਆਦਾ ਵੇਖਣਗੇ ਗੱਲ ਸੁਣ ਬਾਗੂ ਮੇਰੀ ਕੁੜੀ ਚਿੱਟੀ ਹੋਣੀ ਚਾਹੀਦੀ ਗਲਾਂ ਮਾਂ ਲੰਮੀਆਂ ਹੋਣੀਆਂ ਚਾਹੀਦੀਆਂ ਕਾਠੀ ਸਤੀ ਹਿਲਦੀ ਹੋਣੀ ਚਾਹੀਦੀ ਹਾਂ ਲਿਖੀ ਜਾ ਮੁੰਡੇ ਦੀਆਂ ਡਿਮਾਂਡਾਂ ਉਹ ਪਾ ਜਿਵੇਂ ਜਿਵੇਂ ਮੁੰਡਾ ਤੁਹਾਡੀਆਂ ਡਿਮਾਂਡਾਂ ਵਧਣ ਨਿਕਾਵੇਂ ਉਹ ਇਧਰ ਖਰਚਾ ਵਧ ਹੀ ਜਾਂਦੇ ਆਈਓ ਉਹ ਖਰਚੇ ਦੀ ਕੋਈ ਗੱਲ ਨਹੀਂ ਆ ਪਰ ਮੁੰਡਾ ਨਹੀਂ ਨਰਾਜ਼ ਹੋਣਾਈਦਾ ਉਹ ਨਹੀਂ ਨਹੀਂ ਮੁੰਡਾ ਦਾ ਨਰਾਜ਼ ਕਰਨਾ ਆ ਸੋਖੜਾ ਵਿਆਗ ਤੇ ਰੋ ਰੋਜ ਹੁੰਦੇ ਆ ਘੋੜੀ ਨਹੀਂ ਸਮਾਦੀ ਮਾਰੇ ਮੋੜੇ ਨਾ ਉਹ ਨਹੀਂ ਨਹੀਂ ਟੈਨਸ਼ਨ ਨਾ ਲੈ ਘੋੜੀ ਪਹਿਲਾਂ ਉਹੜੀ ਸਮਝਦਾਰ ਆ ਨਿਆਣਿਆਂ ਨੂੰ ਘਾਟ ਹੀ ਮਾਰਦੀ ਆ ਬਾਦ ਤੂੰ ਆਪਣੀ ਕਿਰਪਾਨ ਉਹਦੇ ਮੂੰਹ ਤੋਂ ਥੋੜੀ ਜਿਹੀ ਪਰਾ ਰੱਖੀ ਉਹ ਵੈਸੇ ਮੇਰੀ ਕਿਰਪਾਨ ਉਹਦੇ ਮੂੰਹ ਤੱਕ ਜਾਣੀ ਨਹੀਂ ਆ ਉਹ ਪਹਿਲੇ ਹੁਣ ਥੋੜੇ ਹਿਸਾਬ ਨਾਲ ਦਸੀ ਅਸੀਂ ਬੰਦੇ ਬਹੁਤੇ ਤਗੜੇ ਘਰ ਹੁਣੀ ਆ ਛੋਟੇ ਆ ਓਏ ਉਹ ਤਾਂ ਲੱਗਣੀ ਡਿਆ ਆ ਉਹਦਾ ਕੱਤੀ ਆਖੀ ਦਾ ਚਲੋ ਤੁਸੀਂ 21 ਦੇ ਦਿਓ 21000 ਉਹ 21000 ਚਿੱਕੀ ਗੱਡੀਆਂ ਆਣੀਆਂ ਵਾ ਤੇ ਨਾਲ ਉਹਨਾਂ ਨੇ ਡਰਾਈਵਰ ਵੀ ਦੇਨੇ ਆ ਆਹੋ ਵੀਰ ਇਹ ਜਿਹੜੇ ਡਰਾਈਵਰ ਵੀ ਮੈਨੂੰ ਆਪ ਕਰਨੀ ਪੈਣੀ ਹੈ 200 ਰੁਪਏ ਦਵਾਂ ਤੈਨੂੰ 11000 11000 ਤੋਂ ਪੈਸੇ ਵੱਧ ਨਹੀਂ ਸਕਦੇ ਤੇ ਘੱਟ ਵੀ ਸਕਦੇ ਓਹ ਕਹਿੰਦੇ ਸਾਰਨਾ ਜੇ ਸਗਣ ਵੱਧ ਪੈ ਗਿਆ ਤੇ ਫਿਰ 11000 ਤੋਂ ਵੱਧਣਗੇ ਤੇ ਜੇ ਸਗਣ ਘੱਟ ਪਿਆ ਤਾਂ 11000 ਤੋਂ ਘੱਟ ਮਿਲਣਗੇ ਬੱਲੇ ਓ ਤੇਰੇ ਸ਼ਾਹੂਕਾਰਾ ਨਾ ਮੁੰਡਿਆਂ ਨੇ ਸਗਣ ਪਾਵੇ ਤੇ ਨਾ ਸਾਡੇ ਪੈਸੇ ਆਉਣ ਓ ਕਿਉਂ ਨਾ ਸਗਣ ਪਾਵੇ ਓਏ ਅਹੀਂ ਵੀ ਬਥੇਰਾ ਲੋਕਾਂ ਦੇ ਵਿਆਹਾਂ 'ਚ ਦਿੱਤਾ ਵਾ। ਓ ਪਾ ਜਿਹੜੇ ਸਾਹਦੀਆਂ ਤੇਰੀਆਂ ਗੱਲਾਂ ਹਨ ਮੇਰੇ ਖਿਆਲ ਨਾਲ ਤੂੰ ਦਿੰਦਾ ਨਹੀਂ ਖਾ ਗਏ ਆਉਂਦਾ ਰਿਆ ਆ। ਕੋਈ ਨਹੀਂ ਅਹੀਂ ਵੀ ਬਥੇਰਾ ਲੋਕਾਂ ਨੇ ਰਜਾਉਣਾ ਅਗਲੇ ਵਿਆਹ ਦੇ। ਔਰ ਜਾਓ ਔਰ ਜਾਓ ਪਰ ਸਾਨੂੰ ਵੀ ਪੈਸੇ ਪੂਰੇ ਦਿਓ। ਅਹੀਂ ਵੀ ਆਣ ਕੇ ਕੋੜੀਆਂ ਰਜਾਉਣੀਆਂ ਆ। ਓ ਕੋੜੀਆਂ ਤੁਸੀਂ 70 ਰਜਾਉਣੀਆਂ। ਓ ਥੋੜੀ ਬੋਦੀ ਤੇ ਰਿਆਦ ਕਰੋ। ਇੰਨੇ ਹੀ ਮਾਰਾ ਖੰਦੇ। ਓ ਚੱਲ ਪਾ। 21 ਕਿਹਾ ਆ। ਤੂੰ 1000 ਖੰਡ ਕੱਟ ਦੇ ਦੀ 20 ਦੇ ਦੀ। ਓ ਨਹੀਂ ਨਹੀਂ ਵੀਰ 20 ਨਹੀਂ ਮਾਰਾ ਖੰਦੇ। ਤੂੰ ਇਹ ਤਾਂ ਲੋਟੀ ਮਚਾਈ ਆ। ਉਹ ਜੇ ਨਹੀਂ ਨਵਾਰਾ ਖਾਂਦੇ ਤੇ ਘੋੜੀ ਛੱਡੋ ਤੇ ਬਾਹਰ ਜਾ ਕੇ ਖੋਦਾ ਖੁੱਤਾ ਵੇਖੋ ਉਹ ਤੁਹਾਨੂੰ ਫ੍ਰੀ ਮਿਲ ਜਾਣਾ ਆ। ਆ ਗਿਆ ਟਾਈਮ ਖਰਾਬ ਕਰਨੇ। ਚੱਲ ਪਾਜੋ।